ਸਾਡੀ ਇਹ ਮਰਿਆਦਾ ਹੈ ਜੀ, ਬਦਾਮਾਂ ਵਾਲੀ ਹੈ
ਹਾਂਜੀ,
ਹਾਂ,
ਸ਼ਹੀਦੀ ਦੇਗਾਂ।
ਪੂਰੀ ਪੀਊਂਗਾ,
ਵਾਹਿਗੁਰੂ ਵਾਹਿਗੁਰੂ, ਬਹੁਤ ਖੁਸ਼ੀ
ਬਦਾਮਾਂ ਵਾਲੀ ਛੱਡਦਾ ਨਹੀਂ।
ਸ਼ਹੀਦੀ ਦੇਗਾਂ ਕਹਿੰਦੇ ਨੇ।
ਵਾਹਿਗੁਰੂ ਵਾਹਿਗੁਰੂ, ਬਹੁਤ ਕਿਰਪਾ।
ਸਪੈਸ਼ਲ ਤਿਆਰ ਕਰਾਈ ਜੀ ਬਾਬਾ ਜੀ।
ਹਾਂ,
ਨਿਹਾਲ ਹੋ ਜਾਵੇ, ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਆਹੋ ਲੋ।
ਇਹ ਸਾਰੇ ਜਥੇਦਾਰ ਜਿੰਨੇ ਵੀ ਬੁੱਢਾ ਦਲ ਦੇ ਜਥੇਦਾਰ ਹੋਏ ਨੇ, ਚੌਦਵੀਂ ਜਗ੍ਹਾ ਤੇ ਦਾਸ ਜਿਹੜਾ ਸੇਵਾ ਨਿਭਾ ਰਿਹਾ ਬੁੱਢਾ ਦਲ ਦੇ ਜਥੇਦਾਰ ਵਜੋਂ।
ਹਾਂਜੀ ਹਾਂਜੀ ਆ।
ਤੇ ਇਹ ਜਥੇਦਾਰ ਸਾਹਿਬਾਨਾਂ ਦੇ ਇਹ ਨਿਹੰਗ ਸਿੰਘ ਸੰਦੇਸ਼ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਦੋ ਸੌ ਸਾਲਾ ਸ਼ਹੀਦੀ ਸ਼ਤਾਬਦੀ ਜਦੋਂ ਮਨਾਈ ਸੀ ਤੇ ਇਹ ਸੋਵੀਨਰ ਛਾਪਿਆ ਸੀ ਨਿਹੰਗ ਸਿੰਘ ਸੰਦੇਸ਼। ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਜਿਹੜਾ ਬਾਬਾ ਜੀ ਬਾਬਾ ਬਿਆਸ ਵਾਲੇ ਆਏ ਨੇ, ਦੇਖੋ ਸਿੱਖੀ ਦਾ ਉਹਨਾਂ ਨੇ ਕਿੰਨਾ ਪ੍ਰਚਾਰ। ਨਿਰਾ ਇਹ ਨਹੀਂ ਸੋਚਣਾ ਚਾਹੀਦਾ ਵੀ ਬਾਬਾ ਜੀ ਆਪਣੇ ਠੀਕ ਹੈ, ਆਪਦਾ ਆਪਦਾ ਸਾਰੇ ਸਤਿਕਾਰਯੋਗ ਧਰਮ ਨੇ, ਤੇ ਪਰ ਤੁਹਾਨੂੰ ਆਪਣੇ ਹਮੇਸ਼ਾ ਗੁਰੂ ਸਾਹਿਬ ਦੇ ਆ ਕੇ ਨਮਸਕਾਰ ਕਰਦੇ ਨੇ, ਬਹੁਤ ਸਤਿਕਾਰ ਦਿੰਦੇ ਨੇ। ਬਹੁਤ ਧੰਨਵਾਦ ਬਾਬਾ ਜੀ। ਇਸੇ ਤਰ੍ਹਾਂ ਜਦੋਂ ਵੀ ਆਓ ਤੇ ਜ਼ਰੂਰ ਦਰਸ਼ਨ ਦੇ ਕੇ ਹਾਂ ਹਾਂ ਕਿਰਪਾ ਰੱਖਣ।
ਜੀ ਆਇਆਂ ਨੂੰ, ਜੀ ਆਇਆਂ। ਹਾਂ, ਹੁਣ ਆਉਂਦੇ ਰਹਿਣਾ ਜੀ, ਮਿ- ਮਿਲਦੇ ਰਹਿਣਾ। ਵਾਹਿਗੁਰੂ
ਗੁਰੂ ਸਾਹਿਬ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਤੇ ਮਹਾਰਾਜ ਨੇ ਕਿਹਾ ਸੀ ਮੈਂ ਇੱਕ ਇਹੋ ਜਿਹੀ ਜਿਹੜੀ ਹਵਾ ਚਲਾਉਂਗਾ, ਚੀਨ ਮਚੀਨ ਛੀਨ ਜਬ ਲੀਨਾ ਉੱਤਰ ਦੇਸ਼ ਪਿਆਨਾ ਕੀਨਾ, ਪਾਪ ਸਮੂਹ ਵਿਨਾਸ਼ਨ ਕਉ ਕਲਕੀ ਅਵਤਾਰ ਕਹਾਵੇਂਗੇ, ਤੁਰ ਕਛ ਤਰੰਗ ਸੋ ਪਛ ਬੜੋ ਕਰ ਕਾੜ ਕਿਰਪਾਨ ਖਪਾਵੇਂਗੇ, ਨਿਕਸੇ ਜਿਵ ਕੇਹਰ ਪਰਬਤ ਤੇ ਤਾ ਸੋਭ ਦਵਾਲੈ ਪਾਵੇਂਗੇ, ਪਲ ਭਾਗ ਭਇਆ ਇਹ ਸੰਭਲ ਕੇ ਹਰਜੂ ਹਰ ਮੰਦਰ ਆਵੇਂਗੇ। ਗੁਰੂ ਦੀਆਂ ਇਹ ਲਾਡਲੀਆਂ ਨਿਹੰਗ ਸਿੰਘ ਫੌਜਾਂ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਬਾਬਾ ਜੀ ਆਏ ਨੇ, ਇਹਨਾਂ ਦਾ ਬਹੁਤ ਧੰਨਵਾਦ, ਜੀ ਆਇਆਂ। ਨਾਲ ਬੇਨਤੀ ਕਰਦਾ, ਮੈਨੂੰ ਇਹ ਵੀ ਪਤਾ ਹੈ ਵੀ ਜਿਹੜੇ ਆਪਣੇ ਅੱਜ ਕੱਲ ਕਈ ਗੰਦੇ ਲੋਕ ਹੁੰਦੇ ਨੇ, ਪਰ ਜਿਹੜੀ ਗੁਰੂ ਸਾਹਿਬ ਦੇ ਉਹ ਬਚਨ ਨੇ, ਬਾਬਾ ਜੀ ਪ੍ਰਚਾਰ ਕਰ ਰਹੇ ਨੇ, ਸਿੱਖੀ ਸਰੂਪ ਹੈ ਇਹਨਾਂ ਨੇ, ਹਰਮੰਦਰ ਸਾਹਿਬ ਵੀ ਆ ਕੇ ਮੱਥਾ ਟੇਕਦੇ ਨੇ, ਦਰਸ਼ਨ ਕਰਦੇ ਨੇ। ਹੁਣ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਜਿਹੜੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਛੇਵੇਂ ਜਥੇਦਾਰ ਸੀ, ਸ੍ਰੀ ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇਦਾਰ ਸੀ। ਸਾਰੀ ਇਹਨਾਂ ਨੂੰ ਹਿਸਟਰੀ ਪੂਰੀ ਪਤਾ ਨਿਹੰਗ ਸਿੰਘਾਂ ਪ੍ਰਤੀ, ਨਿਹੰਗ ਸਿੰਘਾਂ ਦੀਆਂ ਕਿੰਨੀਆਂ ਕੁਰਬਾਨੀਆਂ ਨੇ। ਨਿਹੰਗ ਸਿੰਘ ਹਮੇਸ਼ਾ ਜਿਹੜਾ ਸੱਚਾਈ ਤੇ ਪਹਿਰਾ ਦਿੰਦੇ ਨੇ। ਨਰੋਲ ਬਾਬਾ ਜੀ ਇੱਕ ਉਹਨੂੰ ਪ੍ਰੇਮ ਪਿਆਰ ਨੂੰ ਵਧਾਉਣ ਵਾਸਤੇ ਇੱਥੇ ਆਏ ਨੇ ਮਹਾਂਪੁਰਖ। ਕੋਈ ਇਹੋ ਜਿਹਾ ਕੋਈ ਸਿਆਸੀ ਕੋਈ ਇਹਨਾਂ ਨੇ ਗੱਲ ਨਹੀਂ ਕੀਤੀ, ਨਾ ਕੋਈ ਸਾਰੇ ਮਹਾਂਪੁਰਖ ਇੱਥੇ ਹਾਜ਼ਰ ਨੇ। ਬਾਬਾ ਜੀ ਇੱਕ ਪ੍ਰੇਮ ਪਿਆਰ ਗੁਰੂ ਦੀਆਂ ਲਾਡਲੀਆਂ ਫੌਜਾਂ ਪ੍ਰਤੀ ਬਹੁਤ ਸਤਿਕਾਰ ਇਹਨਾਂ ਨੇ ਪ੍ਰਗਟ ਕੀਤਾ। ਬਹੁਤ ਧੰਨਵਾਦ ਬਾਬਾ ਜੀ, ਤੁਸੀਂ ਆਏ ਹੋ। ਖਾਸ ਕਰਕੇ ਮੀਡੀਆ ਵਾਲੇ ਇਹ ਗੱਲ ਦਾ ਧਿਆਨ ਰੱਖਣ, ਕਈ ਵਾਰੀ ਦੇਖਦੇ ਨੇ ਮਹਾਰਾਜ ਦੀ ਉਹ ਬਚਨ ਧਿਆਨ 'ਚ ਰੱਖਣੇ ਨੇ। ਮਹਾਰਾਜ ਨੇ ਕਿਹਾ ਸੀ ਮੈਂ ਇਹੋ ਜਿਹੀ ਹਵਾ ਚਲਾ ਦੂੰਗਾ, ਸਮੁੱਚਾ ਹੀ ਖਾਲਸਾ ਜਿਹੜਾ ਪ੍ਰਗਟ ਹੋਣਾ ਤੇ ਇਹ ਖਾਲਸਾ ਜਿਹੜਾ ਇਹਦੇ ਵਿੱਚ ਹੋਰ ਵੀ ਵਾਧਾ ਹੋਣਾ, ਦਿਨ ਦੁੱਗਣੀ। ਗੁਰੂ ਸਾਹਿਬ ਕਿਰਪਾ ਕਰਨ, ਹਮੇਸ਼ਾ ਖਾਲਸਾ ਮਹਾਂਪੁਰਖਾਂ ਦਾ ਪ੍ਰੇਮ ਪਿਆਰ ਬਣਿਆ ਰਵੇ। ਸੋ ਅੱਜ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਇਸ ਸਥਾਨ ਤੇ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਬੁਰਜ, ਉਸ ਸਥਾਨ ਤੇ ਆ ਕੇ ਇਹਨਾਂ ਨੇ ਦਰਸ਼ਨ ਜਿੱਥੇ ਕੀਤੇ ਨੇ ਤੇ ਉੱਥੇ ਇਹਨਾਂ ਦਾ ਬਹੁਤ ਅਸੀਂ ਸਤਿਕਾਰ ਵੀ ਜੀ ਆਇਆਂ ਵੀ ਕਰਦੇ ਹਾਂ। ਬਾਬਾ ਜੀ ਬਹੁਤ ਬਹੁਤ ਜੀ ਆਇਆਂ। ਤੇ ਨਾਲ ਆ ਜਿਹੜੇ ਆਪਣੇ ਆਪ ਜੀ ਨੂੰ ਇਹ ਬੁੱਢਾ ਦਲ ਨਿਹੰਗ ਸਿੰਘਾਂ ਦਾ ਜਿਹੜਾ ਇਤਿਹਾਸ ਉਹ ਆਪ ਜੀ ਨੂੰ ਆਪਣੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਤੇ ਇਹ
ਮੈਂ
ਇਹ ਮਤਲਬ ਸਾਰੇ ਗ੍ਰੰਥ ਇਹਦੇ
ਸਾਰੇ ਆਪਣੇ ਸਾਰੇ ਇਕੱਠੇ ਕੱਢ ਕੇ ਹਾਂ ਇੱਥੇ ਰੱਖ ਲਓ।
ਇੱਕ ਰੀ ਹੱਥ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬਾਬਾ ਜੀ ਦਾ ਕਿ ਇਹਨਾਂ ਨੇ ਵਕਤ ਦਿੱਤਾ ਔਰ ਦਰਸ਼ਨ ਦਿੱਤੇ। ਸਾਡੀ ਤਾਂ ਹਰ ਵਕਤ ਇਹੀ ਇੱਛਾ ਹੈ ਕਿ ਨਿਮਾਣੇ ਹੋ ਕੇ ਸੇਵਾ ਭਾਵ ਦੇ ਨਾਲ ਚੱਲੀਏ।
ਵਾਹ।